ਚਲਾ ਬਈ।
ਇਹ ਕਿਹੜੇ ਕਬੂਤਰਾਂ ਦਾ ਬਾਈ?
ਇਹ ਬਈ ਪੁਰਾਣੇ ਜਿਹੜੇ ਸਾਡੇ ਬਖਤੂ ਵਾਲੇ ਸੀ, ਕਹਿੰਦੇ ਬਾਹਲੀਆਂ ਬਾਜ਼ੀਆਂ ਜਿੱਤੇ, ਲਾਲ ਚੀਨੇ ਫੁੱਟੀਆਂ ਕੱਢਦੇ ਆ ਇਹ ਗਾਂਹ, ਇਹ ਜਿਵੇਂ ਗਾਂਹ ਕੱਢੀ ਜਾਂਦਾ, ਇਹ ਥੋੜ੍ਹੇ ਜਿਹੇ ਫਿੱਕੇ ਲਾਲ ਚੀਨੇ ਹੋਈ ਜਾਂਦੇ ਆ ਇਹ ਪੁਰਾਣੇ ਵੀ।
ਠੀਕ ਹੈ। ਹਾਂ ਠੀਕ, ਇਹ ਪੁਰਾਣੀ ਚੱਲੇ ਆਉਂਦੇ ਆ, ਸਵਾਹ ਰੰਗੇ ਜੇ ਸਿਰ ਹਨਾ ਇਹਨਾਂ ਦੇ।
ਹਾਂ, ਸਵਾਹ ਰੰਗੇ ਜੇ ਪੂੰਜੇ ਵੀ ਆਈਆਂ ਸਵਾਹ ਰੰਗੇ ਜੇ ਸਿਰ ਵਾਂਗੂ।
ਠੀਕ ਹੈ। ਪੈਰ ਬਹੁਤ ਘੈਂਟ ਆ ਹਨਾ ਕਬੂਤਰਾਂ ਦੇ, ਖੁਸ਼ਕ ਪੈਰ ਨੂੰ ਵੀ ਗੂੜੇ। ਇਹ ਬਖਤੂ ਵਾਲੇ ਬਾਈ ਦੇ ਆ?
ਹਾਂ, ਇਹ ਬਖਤੂ ਵਾਲੇ ਇਹ ਸਾਰਿਆਂ ਨੇ ਉੱਡ ਜਾਂਦੇ ਆ ਵੀ ਇਹਨਾਂ ਦੇ।
ਕਿਹੜਿਆਂ ਚ ਪਾਉਣੇ ਬਾਈ ਇਹ ਜ਼ਿਆਦੇ? ਠੀਕ ਹੈ।
ਹੂੰ ਇਹਦੀ ਗਾਂ ਲਾਦ ਵੀ ਗਾਹਾਂ ਬ- ਚੰਗੇ ਬਾਜ਼ੀਆਂ ਜਿੱਤਦੇ।
ਕਬੂਤਰ ਬਹੁਤ ਚੰਗਾ। ਠੀਕ ਹੈ। ਇਹ ਮੋਜੇ ਵੀ ਕੱਢ ਜਾਂਦੇ। ਆਹ ਕਿਹੜੇ ਕਬੂਤਰ ਨੇ?
ਇਹ ਇਹ ਮੰਨ ਲਾ ਇਹਨਾਂ ਚ ਹੀ ਇਹ ਕਰਕੇ ਕ੍ਰਾਸ ਕਰਕੇ ਤੇ ਜਿਹੜੇ ਆਪਾਂ ਕਹਿ ਦਿੰਦੇ ਸਾਡੇ ਇੱਕ ਖੱਟੀਆਂ ਵਾਲੇ ਆ ਹੋਰ, ਤੇ ਇਹਨਾਂ ਚ ਕਰਕੇ ਫੇਰ ਡੱਕਿਆਂ ਵਾਲੇ ਕੱਢ ਜਾਂਦੇ ਹੈਗੇ, ਫੇਰ ਕੱਢ ਜਾਂਦੇ।
ਠੀਕ ਹੈ। ਠੀਕ ਹੈ। ਤੇ ਫਿਰ ਮੌਜ ਕੱਢ ਜਾਂਦੇ ਆ। ਠੀਕ ਹੈ।
ਇਹ ਵੀ ਇਹ ਥੋੜੀ ਤੜਕਾ ਕਬੂਤਰਾਂ ਸਾਡੇ 'ਚ।
ਇਹ ਭੱਜਦੇ ਆ, ਡਾਵੇ ਨਹੀਂ।
ਹਾਂ, ਇਹ ਫਿਰ ਅਸੀਂ ਡਾਵੇ ਵਾਲੇ ਆ ਇਹ।
ਠੀਕ ਹੈ। ਉੱਡਣ ਨੂੰ ਬਾਹਲੇ ਜਾਣੀ ਕਿ ਭੈੜੇ ਆ। ਪਰ ਬਹੁਤ ਸੋਹਣੇ ਆ ਯਾਰ, ਪਰ ਚਿਣੇ ਪਏ ਆ, ਦੇਖ ਤੂੰ, ਜਮਾਂ ਬਿਰਲ ਨਹੀਂ ਹੈਗੀ ਪਰਾਂ ਦੇ ਵਿੱਚ ਕਿਸੇ ਪਾਸਿਓਂ। ਲੈ ਬਾਈ।
ਆਹ ਵੀ ਜਿਹੜੇ ਆਪਣੇ ਕਬੂਤਰ ਨਿਕਲ ਗਏ ਨਾ, ਕੱਢ ਕੇ ਲੈ ਗਿਆ ਕੋਈ, ਧੰਨਵਾਦ ਉਹਦਾ ਵੀ, ਵੀ ਪਤਾ ਨਹੀਂ ਕਿਵੇਂ ਕੱਢੇ, ਜੋੜੀਆਂ ਤੋੜਤੀਆਂ ਆਪਣੀਆਂ।
ਹੂੰ ਹੂੰ
ਤੇ ਆਹ ਉਹ ਕਬੂਤਰ ਦਾ ਲਾਲ ਸਿਰੇ ਦਾ ਪੁੱਤ ਆ ਡਾਇਰੈਕਟ ਵੀ ਇਹ ਹੌਲੇ।
ਠੀਕ ਹੈ। ਜਿਹੜੇ ਨਿਕਲ ਗਏ, ਕੱਢੇ ਵੀ ਗਏ ਕਬੂਤਰ।
ਹਾਂ, ਨਿਕਲ ਗਏ, ਕੱਢੇ ਗਏ ਬਈ ਇਹ, ਕੋਈ ਜੋੜੀਆਂ ਤੋੜਤੀਆਂ ਕਿਸੇ ਨੇ, ਕੀ ਪਤਾ ਕਿਹਨੇ।
ਠੀਕ ਹੈ। ਕਿਸੇ ਨਾਲ ਦੇ ਕਬੂਤਰ ਲੈ ਗਏ, ਕਿਸੇ ਨਾਲ ਦੀ ਕਬੂਤਰੀ।
ਹਾਂ, ਨਾ ਵੀ ਕਬੂਤਰ ਕਬੂਤਰ ਹੀ ਲੈ ਗਏ ਇਕੱਲੇ।
ਅੱਛਾ, ਇਕੱਲੇ ਕਬੂਤਰ ਲੈ ਗਏ।
ਹਾਂ, ਵੀ ਉਹ ਜੋੜੇ ਤੋੜਤੇ, ਚੱਲ ਕਿਸੇ ਨੇ ਭਾਵੇਂ ਫਰਕ ਪਾਉਣ ਮਾਰੇ ਨੇ ਕਰਤਾ, ਕਿਵੇਂ ਕਰਤਾ ਵੀ ਇਹੋ ਜਿਹੇ ਕੱਢਦੇ ਸੀ ਉਹ ਜਿਹੜਾ ਲਾਲ ਸਿਰ।
ਠੀਕ ਹੈ। ਇਹੋ ਜਿਹੇ ਕੱਢਦੇ ਸੀ ਜਾਣੀ ਕਿ। ਇਹ ਕਿਹੜੇ ਕਬੂਤਰ ਸੀ? ਪੁਰਾਣੇ ਤੁਹਾਡੇ ਆਪਦੇ?
ਇਹ ਪੁਰਾਣੇ ਲਾਲ ਵਾਲੇ ਕਬੂਤਰਾਂ ਦੇ।
ਠੀਕ ਹੈ ਬਾਈ, ਲਾਲ ਗਮ ਦੇ
ਲੈ ਕੇ ਵੀ ਦੋ ਬਾਈ ਉਹੀ ਗਏ ਆ ਪਰਚੇ।
ਹਾਂ, ਜਿਹੜੇ ਜਿਨ੍ਹਾਂ ਦੇ ਬਾਜ਼ੀਆਂ ਜਿੱਤੇ ਸੀਗੇ ਚੌਵੀ ਚ, ਉਹੀ ਕਬੂਤਰ ਨਿਕਲੇ।
ਉਹੀ ਕਬੂਤਰ ਨਿਕਲ ਗਏ।
ਹਾਂ,
ਲੈ ਸੰਗਾਊ ਵਾਲੇ ਕਬੂਤਰ। ਹੋਰ ਫੜ ਲਾ। ਆਹ ਕਿਹੜੇ ਕਬੂਤਰ ਆ?
ਇਹ ਵੀ ਉਹੀ ਹੈ ਬਈ ਬਖਤੂ ਵਾਲੇ।
ਠੀਕ ਹੈ। ਸਵਾਹ ਰੰਗੇ ਜੇ ਸਰ ਕਰਦੇ ਆ ਹਨਾ ਬਾਈ ਇਹ।
ਹਾਂ, ਇਹ ਐਂ ਕੱਢਦੇ ਆ ਮੁੜ ਕੇ ਆਵੇ, ਜਿਹੜੇ ਮੈਂ ਪਿੱਛੇ ਪਿੱਛੇ ਗਾਂਹ ਤੋਂ ਗਾਂਹ ਤੁਰੀ ਜਾਂਦੇ ਆ।
ਹੂੰ ਹੂੰ ਮੰਨਦੀ ਆ ਪੂਰੀ ਵਧੀਆ। ਹੁਣ ਤਾਂ ਨਹੀਂ ਬਰਾਬਰ ਕਰਦੀ, ਹੁਣ ਨਾ ਕਰਦੀ। ਹਾਂ, ਕਬੂਤਰ ਸਾਰੇ ਸ਼ੌਂਕ ਨਾਲ ਦਿਖਾਉਣੇ ਆਪਾਂ ਪੂਰੇ। ਰੂਹ ਖੁਸ਼ ਹੋ ਜਿਹੜੇ ਬੰਦੇ ਦੇਖ ਕੇ ਵੀ ਹਾਂ ਕਬੂਤਰ ਹੈਗੇ ਆ ਯਾਰ ਦੇਖਣ ਨੂੰ। ਪੈਰ ਛੋਟੇ ਆ ਇਹਨਾਂ ਦੇ ਹਨਾ, ਲੱਤਾਂ ਛੋਟੀਆਂ ਕਬੂਤਰਾਂ ਦੀਆਂ।
ਹਾਂ।
ਪੱਲੇ ਹਾਂ, ਪੱਲੇ ਦਾ ਪੱਲੇ ਚ ਗਾਣਾ
ਆਹ ਵੀ ਕਬੂਤਰ ਬਹੁਤ ਚੰਗਾ ਹੈ।
ਹੂੰ।
ਇਹ ਜਿਵੇਂ ਨਹੀਂ ਜਾਂਦੇ।
ਆ ਵੀ ਇਹਨਾਂ ਚੋਂ ਹੀ ਹੈ।
ਹਾਂ, ਇਹ ਰਾਮੂ ਵਾਲੇ ਦਾ ਪਿਓ ਹੈਗਾ।
ਠੀਕ ਹੈ। ਰਾਮੂ ਵਾਲੇ ਜਿੱਤੇ ਸੀ।
ਹਾਂ, ਮਾਰੀ ਗਿਆ ਉੱਡ ਕੇ ਜੱਗੇ, ਬੈਠਾ ਨਹੀਂ ਸੀ।
ਠੀਕ ਹੈ।
ਦੂਜੇ ਦਿਨ ਬਾਡੇ ਚ ਪਾਤੀ ਸੀ ਫੋਟੋ ਕਿਸੇ ਨੇ।
ਠੀਕ ਹੈ। ਚੱਲ ਚੱਲੀ ਜਾਂਦਾ।
ਇੱਕ ਗੱਲ ਦੇਖੋ ਯਾਰ ਵੀ ਸਾਰੇ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਹੀ ਸ਼ੌਂਕ ਆ ਯਾਰ ਕਬੂਤਰਬਾਜ਼ੀ ਦਾ, ਫੇਰ ਨਾਂ ਬਣਦਾ ਬੰਦਿਆਂ ਦਾ, ਪਰ ਸੋਸ਼ਲ ਮੀਡੀਆ ਤੋਂ ਦੂਰ ਨੇ ਵੀ, ਚਾਹੇ ਲਾ ਲਓ ਵੀ ਪੁਰਾਣੇ ਖਿਆਲਾਂ ਦੇ ਲਾ ਲਓ ਹਨਾ, ਵੀ ਕੁਛ ਲਾ ਲਓ
ਹੂੰ। ਆਹ ਬਈ ਕਬੂਤਰ ਆ ਕਲਿਆਣ ਵਾਲੇ ਸਵੀਟੀ ਮਾਸਟਰ ਤੋਂ, ਇਹ ਲਾਲ ਵਾਲੇ ਕਬੂਤਰਾਂ ਦਾ ਹੀ ਆ।
ਚਾਹੇ। ਅੱਛਾ, ਕਬੂਤਰ ਦੀ ਦਿੱਖ ਦੇਖੋ ਯਾਰ ਕਿੰਨੀ ਸੋਹਣੀ ਹੈ।
ਮੈਂ ਪਿੱਛੇ ਜਿਹੇ ਲਿਆਇਆ ਸੀਗਾ, ਸਾਲ ਹੋ ਗਿਆ। ਹਾਂ, ਆਪਣੇ ਜਿਹੜੇ ਆਹ ਗੱਲੜ ਆ ਗਏ ਉਹ ਕਬੂਤਰਾਂ ਚੋਂ ਹੀ ਆ ਇਹ ਵੀ ਉਹ ਤੋਂ ਲਿਆਂਦਾ ਸੀ ਮੈਂ।
ਠੀਕ ਹੈ, ਠੀਕ ਹੈ।
ਹੂੰ।
ਕਲਿਆਣ ਤੋਂ ਹੈ।
ਕਲਿਆਣ ਤੋਂ ਉਹ ਆਪਣੇ ਨਾਲ ਵਧੀਆ ਰੱਖਦੇ ਆ ਬਈ ਉਹ।
ਪੱਲੇ ਕਿੰਨੇ ਟਾਇਟ ਆ ਯਾਰ ਇਹਦੇ।
ਹੂੰ। ਪਰਿਵਾਰਕ ਰਿਲੇਸ਼ਨ ਆ ਸਾਡੇ ਉਹਨਾਂ ਨਾਲ ਵੀ ਵਧੀਆ, ਲੈਣ ਦੇਣ ਹੈਗਾ ਸਾਡਾ ਉਹਨਾਂ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਸੋਹਣਾ ਕਬੂਤਰ, ਪੱਲੇ ਬਹੁਤ ਟਾਇਟ ਆ ਕਬੂਤਰ ਦੇ ਬਈ। ਇੱਧਰਲੇ ਖੁੱਡੇ ਦਾ ਜਾਂ ਉੱਧਰਲੇ ਦਾ ਇਹ?
ਇੱਧਰ
ਆ ਛੱਡ ਦੇ ਇੱਧਰ,
ਆਹ ਲਾਲ ਵਾਲੇ ਕਬੂਤਰ ਆ ਬਈ।
ਆ ਬੰਦ ਕਰ ਲਈ ਵੀਰੇ। ਹੈਲੋ, ਆਹ ਕਿਹੜੇ ਕਬੂਤਰ? ਇਹ ਵੀ ਲਾਲ ਵਾਲਾ ਦਾ।
ਹਾਂ, ਇਹ ਲੱਪਾ ਰੱਖਦੇ ਆ ਥੱਲੇ।
ਅੱਛਾ, ਬਾਬੇ ਵਾਲੇ ਪੁਰਾਣੇ ਕਬੂਤਰ ਸਾਂਭੀ ਬੈਠੇ ਤੁਸੀਂ ਹੈਂ।
ਹਾਂ, ਪੁਰਾਣੇ
ਚੱਲ ਸ਼ੁਕਰ ਅੱਜ ਪੁਰਾਣੇ ਬਾਬੇ ਲਾਲ ਵਾਲੇ ਕਮੇਟੀ ਵਾਲੇ ਨਾਂ ਸੁਣਿਆ ਬਹੁਤ ਬੰਦਿਆਂ ਨੇ, ਵੀ ਅੱਜ ਦੇਖਣ ਨੂੰ ਵੀ ਮਿਲ ਗਏ। ਕਹਿੰਦੇ ਇੱਕ ਲੰਡਾ ਕਬੂਤਰ ਬਾਹਲਾ ਉੱਡਿਆ ਸੀ ਹਨਾ।
ਲੱਪਾ ਵੀ ਕਾਲਾ। ਹੂੰ। ਆ ਥੱਲੇ ਇਹਦੇ ਲੱਪਾ ਕਾਲਾ ਕੱਢਦੇ ਆ।
ਠੀਕ ਆ।
ਲੰਡੇ ਨੀ ਨਾਲ ਲਾਇਆ ਸੀ ਲਾਲ ਨੇ।
ਹੈਂ ਹਾਂਜੀ, ਲੰਡਾ ਕਬੂਤਰ ਕਿਹਦੇ ਕੋਲੇ ਗਿਆ ਫਿਰ ਉਹ?
ਉੱਨੀ ਬਾਜ਼ੀਆਂ ਉੱਡਿਆ ਸੀ ਉਹ। ਹਾਂ, ਅਠਾਰਾਂ ਅਠਾਰਾਂ ਜਿੱਤਿਆ ਸੀ।
ਹਾਂ, ਆ ਇੱਧਰਲਾ ਜਾਂ ਇੱਧਰਲਾ?
ਪੀਰਕੋਟ ਉਹਦੇ ਹਰਦਾ ਸੀਗਾ, ਮੈਂ ਤਾਂ ਹੈ ਨਹੀਂ ਸੀ ਉੱਥੇ।
ਅੱਛਾ,
ਪੀਰਕੋਟ ਹਰਦਾ ਸੀ, ਇਹਦੇ ਕੋਲੇ ਕੁੰਡਲ ਹੁੰਦਾ ਸੀ ਇਹਦਾ,
ਆਹ ਦਿਆਲਪੁਰੇ ਜਿੱਤਿਆ ਵਾ ਮਿਰਜੇ ਕੇ, ਮਿਰਜੇ ਕੇ ਦਿਆਲਪੁਰੇ ਦੋ ਹਜ਼ਾਰ
ਹਾਂ,
ਇਹਨੇ ਕੁੰਡਲ ਤੇ ਵਾਲਿਆ ਸੀ,
ਅਠਾਰਾਂ।
ਜਿੱਤਿਆ ਸੀ।
ਹਾਂ, ਤਿੰਨ ਚਾਰ ਸਾਲ ਅਸੀਂ ਲਗਾਤਾਰ ਸਾਡੇ ਰਹਿ ਜਾਂਦੇ ਸੀ ਦੋਨਾਂ ਦੇ, ਚਾਚੇ ਕਾ ਤੇ ਸਾਡਾ,
ਮੇਰਾ ਕਬੂਤਰ ਕੱਟ ਦਿਓ, ਜਾਂਦੀ ਇੰਨਾ ਮੋਹ ਕਰਦੇ ਲੋਕ ਸੀ
ਅੱਛਾ,
ਇਹ ਜਿੱਤਦੇ ਰਹੇ ਆਂਗੇ।
ਪੁਰਾਣੇ।
ਉੱਦਣ ਬੇਗੇ ਵਾਲੇ ਡੀ ਸੀ ਕਹਿਣਾ ਵੰਡੀ ਸੀ ਅਸੀਂ ਇੱਥੇ,
ਹੁਣ ਤਾਂ ਪੈਸੇ ਮਾਰੇ ਹੋਏ ਵੇ ਆ ਵੀ ਮੇਰਾ ਕਬੂਤਰ ਵਾਲਿਆ
ਠੀਕ ਹੈ,
ਉਦਣ ਇਹ ਉੱਡਿਆ ਕਬੂਤਰ ਆਪਣਾ।
ਸੀ, ਉਹ ਐਂ ਚੱਕਦਾ ਕੁੰਡਲ ਜਾ ਉਹਦੀ ਫਿਰ।
ਠੀਕ ਹੈ।
ਇਹ ਰੁੰਮੀ ਵਾਲੇ ਕਬੂਤਰਾਂ ਦਾ ਇਹ ਟਾਂਕੇ ਵੀ ਹੌਲੀ ਹੌਲੀ ਟੀਰ ਪਾਉਂਦਾ।
ਇਹ ਅੱਖਾਂ ਦੇਖੋ ਯਾਰ ਕਿੰਨੀਆਂ ਸੋਹਣੀਆਂ ਨੇ ਯਾਰ ਇਹਦੀਆਂ ਕਬੂਤਰ ਦੀਆਂ। ਆ ਪਲਕਾਂ ਦੇਖੋ ਬਈ ਇਹਦੀਆਂ ਕਬੂਤਰ ਦੀਆਂ, ਆਮ ਆਪਾਂ ਲਾਲ ਦੇਖਦੇ ਹਾਂ, ਇਹਦੀਆਂ ਪਲਕਾਂ ਹੋਰ ਹੀ ਹਿਸਾਬ ਜਿਹੇ ਦੀਆਂ। ਗਰਮੀ 'ਚ ਡਾਇਆ ਪੂਰਾ ਇਹ। ਇੱਕ ਇਹਦੀ ਆਹ ਆਹ ਖੰਭ ਦੇਖੋ ਬਈ, ਆਹ ਚੀਜ਼, ਇਹ ਨਿਸ਼ਾਨੀਆਂ ਕਬੂਤਰਾਂ ਦੀਆਂ ਇਹੀ ਦੇਖਣੀਆਂ ਪੈਂਦੀਆਂ ਮਾੜੀਆਂ ਮੋਟੀਆਂ ਵੀ ਕਿਹੋ ਜਿਹੇ ਆਪਾਂ ਕਬੂਤਰ ਦੇਖੇ ਸੀ, ਉਹਨਾਂ ਦੀਆਂ ਕੀ ਨਿਸ਼ਾਨੀਆਂ ਸੀ, ਫੇਰ ਕਬੂਤਰਾਂ ਨਾਲ ਕਬੂਤਰ ਮੈਚ ਕਰਦੇ ਆ।
ਪੂਰੀ ਜ ਪੂਰਾ ਭੈੜਾ ਦਿਨ ਸੀ। ਆਹ ਇਹਨਾਂ ਤੋਂ ਆਈ ਵੀ ਆ ਹਜ਼ਾਰ ਵਾਲੇ ਕਬੂਤਰਾਂ ਦੀ, ਕੋਟਲੀ ਵਾਲਿਆਂ ਤੋਂ।
ਅੱਛਾ, ਕੋਟਲੀ ਵਾਲਾ ਦਾ।
ਹੂੰ, ਭੂਆ ਦੇ ਮੁੰਡਿਆਂ ਤੋਂ।
ਠੀਕ ਆ। ਜਮਾ ਸਾਮੀ ਇਹ
ਜਮਾ।
ਉੱਨੀ ਬਾਜ਼ੀਆਂ ਉੱਡਿਆ ਸੀ ਬਾਈ ਲੰਡਾ ਕਬੂਤਰ, ਕਹਿ ਦੇਣੀ ਗੱਲ ਆ। ਹੁਣ ਅਗਲਾ ਪੰਜ ਬਾਜ਼ੀਆਂ ਚਾਰ ਬਾਜ਼ੀਆਂ ਜਿੱਤ ਜਾਂਦਾ ਕਬੂਤਰ ਨਾ, ਮੁੜ ਕੇ ਕਬੂਤਰ ਉੱਡਿਆ ਨਹੀਂ ਜਾਂਦਾ ਕਬੂਤਰ ਤੋਂ। ਉੱਨੀ ਬਾਜ਼ੀਆਂ ਕਹਿ ਦੇਣੀ ਗੱਲ ਆ ਵੀ ਕਬੂਤਰ ਨਹੀਂ ਜਿੱਤਣੇ।
ਨਾ ਬਾਕੀ ਬਈ ਕਬੂਤਰਾਂ ਅੱਗੇ ਮੋਹ ਕਰਦੇ ਸੀ। ਉਹਨੇ ਉਹਨੇ ਵੀ ਪੀਰਕੋਟ ਹਰਦਾ ਸੀ,
ਹੂੰ ਹੂੰ
ਆਹ ਉਹ ਖੰਭ ਵਾਲਾ ਹੈਗਾ ਕਿ
ਬਾਲਿਆ ਸੀ ਕੁੰਡਲ ਚੱਕ ਕੇ ਵੀ ਮੇਰਾ ਕੱਟ ਦਿਓ।
ਠੀਕ ਹੈ ਜੀ। ਇਹ ਕਿਹੜੇ ਕਬੂਤਰਾਂ ਦਾ?
ਇਹ ਇਹਨਾਂ ਦਾ ਪੁੰਨੂ ਕਲਾਂ ਦਾ।
ਇਹ
ਇਹਦੇ ਰੰਗ ਤੀਜਾ ਪੂੰਝੇ ਚ ਦਿਖਾ ਦੀ ਟਕਾ।
ਠੀਕ ਆ, ਇਹ ਬਾਬੇ ਪੁੰਨੂ ਵਾਲੇ ਕਬੂਤਰ ਨੇ।
ਆਹੋ ਵੀ ਮੇਰਾ ਵੀ ਬਹਿੰਦਾ ਫਿਰਦਾ ਮੇਰਾ ਵੀ ਪੈਰ ਨਹੀਂ ਕਟਾਉਣਾ।
ਇਹਦਾ ਧੌਣ ਵੀ ਲਾਲ ਆ, ਊਂ ਕਾਲਾ ਹੈਗਾ, ਇਹਦੀ ਗਲ ਵੀ ਲਾਲ ਹੈਗਾ। ਆਹ ਦੇਖੋ ਇਹਦੇ ਲਾਲ ਖੰਭ
ਹਾਂ,
ਵੀ ਪਾਸੇ ਨਹੀਂ ਪੈਰ ਲੱਗਣ ਦਿੱਤਾ।
ਆਹ, ਕਾਲੇ ਖੰਭ ਚਿੱਟੇ, ਆਹ ਲਾਲ ਖੰਭ ਆਡੀ ਨਿਕਲੀ ਜਾਂਦਾ ਦੇਖੋ ਤੁਸੀਂ, ਧੌਣ ਵੀ ਲਾਲ, ਆਹ ਵੀ ਲਾਲ। ਇਹ ਕੱਢਦੇ ਹੀ ਕੱਢਦੇ ਆ, ਪਰ ਹੋਣ ਪਿਓਰ ਹਨਾ।
ਮੈਨੂੰ ਬਾਹਲੇ ਚੰਗੇ ਕਬੂਤਰ ਦਿੱਤੇ ਨੇ।
ਕਈ ਕਬੂਤਰ ਵੈਸੇ ਵੀ ਤਿੰਨ ਰੰਗ ਕੱਢੀ ਜਾਂਦੇ ਆ, ਪਰ ਨਸਲ ਜੇ ਕਿਸੇ ਦੇ ਘਰੇ ਜਾਓਗੇ ਤੁਸੀਂ, ਜੇ ਨਸਲ ਤੁਹਾਨੂੰ ਮਿਲਦੀ ਆ ਅਗਲੇ ਘਰੇ ਸਾਂਭੀ ਫੇਰ ਹੀ ਸਹੀ ਆ।
ਆ ਵੀ ਇਹਨਾਂ ਦਾ
ਆਹ ਵੀ ਪੁੰਨੂ ਵਾਲਿਆਂ ਦੀ ਹੈ।
ਇਹਦੀ ਭਰਜਾਈ ਦਾ ਪੱਟ ਟੁੱਟ ਗਿਆ ਸੀ, ਮੈਂ ਪਨੀਰੀ ਲਿਆ ਕੇ ਦਿੱਤੀ।
ਆਹ ਵੀ ਕਬੂਤਰੀ ਬਾਬੇ ਪੁੰਨੂ ਵਾਲਿਆਂ ਦੀ ਬਹੁਤ ਚੰਗੀ ਹੈ।
ਮੈਂ ਇੱਕ ਜੋੜੀ ਚ ਇੱਕ ਕਬੂਤਰ
ਇਹ ਬਾਈ ਜੱਗੇ ਕਿਲਾ ਰਾਏਪੁਰ ਵਾਲੇ ਕੋਲ ਕਬੂਤਰ ਬਹੁਤ ਚੰਗੇ ਸੀ, ਦੇਖੇ ਸੀ ਮੈਂ। ਤੇ ਹੁਣ ਤਾਂ ਮੈਨੂੰ ਪਤਾ ਨਹੀਂ, ਖਾਸਾ ਟਾਈਮ ਹੋ ਗਿਆ ਬਾਈ ਨਾਲ ਮਿਲਣਾ ਹੁਣ ਆਪਾਂ, ਕਿਉਂਕਿ ਆਪਣੇ ਪਿੰਡ ਰਿਸ਼ਤੇਦਾਰੀ ਵੀ, ਆਪਣੇ ਤਾਂ ਫੈਮਿਲੀ ਰਿਲੇਸ਼ਨ ਵਾਲਾ ਕੰਮ ਆ, ਕੋਈ ਕਬੂਤਰਬਾਜੀ ਦੀ ਗੱਲ ਆਪਾਂ ਨਾ ਕਰੀ ਆ।
ਉਹ ਤਾਂ ਕਬੂਤਰ ਹੀ ਹੈ ਨਹੀਂ ਹੁਣ ਭੈਣ
ਬਾਈ ਨੇ ਤਾਂ ਮੈਨੂੰ ਬਹੁਤ ਵਾਰੀ ਕਿਹਾ ਵੀ ਕੋਈ ਨਾ ਜਿਹੋ ਜਿਹੀ ਮਦਦ ਹੁੰਦੀ ਆ ਦੱਸ ਦਿਆ ਕਰ, ਕੋਈ ਗੱਲ ਆ, ਪਰ ਆਪਾਂ ਕਬੂਤਰਬਾਜੀ ਤੌਰ 'ਤੇ ਨਹੀਂ ਕਦੇ ਗੱਲ ਕਰੀ। ਪਰਿਵਾਰ ਦਾ ਹਾਲ ਚਾਲ ਪੁੱਛੀਦਾ ਬਾ ਠੀਕ ਆ, ਗੱਲ ਹੁੰਦੀ ਰਹਿੰਦੀ ਆ ਆਪਣੀ।
ਕਬੂਤਰ ਜੀ ਇਹਨੇ ਬਾਹਲੀ ਚੰਗੀ ਭਾਰਾ
ਬਾਈ ਨੇ ਨਾ ਆਪਾਂ ਨੂੰ ਕਦੇ ਕਬੂਤਰਾਂ ਨੂੰ ਕਿਹਾ, ਜਿਹੜਾ ਕਹਿੰਦਾ ਤੇਰਾ ਜੀਅ ਕਰਦਾ ਆਪਦੇ ਹੱਥ ਨਾਲ ਫੜ ਕੇ ਲੈ ਜੀ ਬਾਈ ਜੱਗਾ ਕਿਲਾ ਰਾਏਪੁਰ, ਪਰ ਆਪਾਂ ਕਦੇ ਲੈ ਕੇ ਨਹੀਂ ਆਏ ਹੈਗੇ।
ਕਿਲੇ ਵਾਲੇ ਤੇ
ਸਬੱਬ ਚਲੋ ਮਿਲਿਆ, ਦੁਬਾਰੇ ਆਪਾਂ
ਦੇ ਰੱਖ ਦਿੱਤੀ ਹੱਥ।
ਆਹ ਲਾਲ
ਮੁਲਾਕਾਤ ਵੀ ਕਰਾਂਗੇ, ਤੇ ਕਿਉਂਕਿ ਟਾਈਮ ਹੋ ਗਿਆ ਇੰਟਰਵਿਊ ਕਰੀ
ਫੇਰ ਉਹ
ਆ ਜਿਹੜੇ ਜਮਾ ਖੱਟੀਆਂ ਵਾਲੇ,
ਨੂੰ। ਹੁਣ ਗੱਲਾਂ ਹੋਰ ਨੇ, ਉਦੋਂ ਕਰਨ ਲੱਗੇ ਵੀ ਸੀ, ਉਦੋਂ ਇੰਨੀਆਂ ਗੱਲਾਂ ਦਾ ਗਿਆਨ ਹੈ ਨਹੀਂ ਸੀ ਇੰਟਰਵਿਊਆਂ ਦਾ। ਇਹ
ਆਹ ਜਮਾ ਚਿੱਟੀਆਂ ਨੋਕਾਂ ਵਾਲੇ ਜਿਹੜੇ, ਇਹ ਵੀ ਬਾਬੇ ਲਾਲ ਵਾਲੇ ਕਬੂਤਰ।
ਠੀਕ ਹੈ, ਇਹ ਬਾਬੇ ਲਾਲ ਗੁੰਮਟੀ ਵਾਲੇ। ਇਹਦੀਆਂ ਅੱਖਾਂ ਦੇਖ ਯਾਰ ਕਮਲ, ਦਿਖਾਈ ਅੱਖਾਂ ਕਿੰਨੀਆਂ ਸੋਹਣੀਆਂ ਨੇ ਯਾਰ ਇਹਦੀਆਂ।
ਬੀਬੀ ਵਾਲੇ ਵੀ ਇਹਨਾਂ ਚੋਂ ਜਿੱਤੀ ਆਪਣੀ ਬਈ।
ਠੀਕ ਹੈ,
ਗੁਰੂ ਸਰ ਵੀ ਦੋ ਰਹਿ ਗਈਆਂ ਸੀ ਆਪਣੀਆਂ, ਉਹ ਇੱਕ ਇਹਨਾਂ ਚੋਂ ਸੀ।
ਠੀਕ ਹੈ। ਇਹ ਇੱਧਰਲੇ ਖੁੱਡੇ ਦਾ ਉੱਧਰਲੇ ਦਾ
ਇਹ ਇੱਧਰਲੇ ਦਾ ਆਹ ਕਾਕੇ ਵਾਲੇ ਕਬੂਤਰਾਂ ਦਾ।
ਦੱਸ ਦੀ ਭਰਾਵਾ ਤੇਰਾ ਰਲਣਾ। ਇਹ ਕਿੱਥੋਂ ਆਏ?
ਇਹ ਸਾਡੇ ਕੋਲੇ ਬਈ ਬਾੜਿਆਂ ਵਾਲਾ ਗੁਰਪ੍ਰੀਤ ਆਉਂਦਾ ਹੁੰਦਾ ਸੀ, ਉਹਦੇ ਕੋਲੇ ਸਾਡਾ ਲੈਣ ਦੇਣ ਸੀ।
ਠੀਕ ਹੈ।
ਉਹ ਕਬੂਤਰ ਡੱਬਾ ਪਹਿਲਾਂ ਸਾਡੇ ਪਿੰਡ ਰਹਿ ਦੇਤਾ ਸੀ ਕਿਸੇ ਨੂੰ ਉਹਨੇ, ਉਹਨਾਂ ਕੋਲੇ ਬੱਚੇ ਨਹੀਂ ਉੱਡੇ।
ਅੱਛਾ। ਹੂੰ
ਫਿਰ ਇਹ ਜਦੋਂ ਅਸੀਂ ਉਹ ਡੱਬਾ ਉਦਣ ਸਾਡੇ ਕੋਲ ਧੱਕੇ ਨਹੀਂ ਛੱਡ ਗਿਆ, ਇਹ ਉਹਦੇ ਹੈਗੇ।
ਹੂੰ
ਇਹ ਗਾਹਾਂ ਮੈਨੂੰ ਪਤਾ ਵੀ ਕੋਚੇ ਦੇ ਘਰੋਂ ਕਹਿੰਦੇ ਸੀ ਛੀਨੀਆਂ ਵਾਲੇ ਦੇ ਕਬੂਤਰ ਆਇਆ ਸੀ।
ਕਾਕੇ ਵਾਲੇ ਕਬੂਤਰ ਇਹ।
ਹਾਂ, ਤੇ ਬਹੁਤ ਡਾਣ ਵਧ ਗਿਆ ਇਹਨਾਂ ਦਾ।
ਠੀਕ ਹੈ।
ਸਿਰੀ ਵਾਲੇ ਜਿੱਤਿਆ ਰੋਜਾ ਉਦਣ, ਪਹਿਲਾਂ ਸੰਧੂ ਘੰਡਾ ਬੰਨਿਆ ਗਿਆ ਸੀ ਦੂਜੀ ਬਾਜੀ ਜੋ ਸੱਟ ਤੋਂ।
ਇਹ ਵੱਡਾ ਕਬੂਤਰ ਹੈ ਇਹ।
ਹਾਂ ਵੱਡਾ
ਇਹਨੇ ਫਿਰ ਆਪਦੇ ਵਰਗੇ ਵੀ ਕੱਢੇ।
ਇਹ ਇਹ ਡੱਬੇ ਹੀ ਕੱਢਦਾ ਬਈ, ਇਹ ਨਾਲ ਇੱਕ ਕਬੂਤਰੀ ਆ ਉਹ।
ਢਿੱਲੇ ਨਾ ਹੋਣ ਯਾਰ ਕਬੂਤਰ ਤੇਰੇ ਨਾ, ਕਬੂਤਰ ਹੱਡੀਆਂ ਕੱਢੀ ਜਾਂਦੇ ਆ ਕਬੂਤਰ।
ਇਹ ਫਿਰ ਹੁਣ ਜੀ ਵਾਲੀ ਲਾਉਣ ਵਾਲੀ ਆ ਨਾ
ਆਹ ਚੀਜ਼ ਆ ਨਾ ਜਿਹੜੀ, ਆਹ ਨਹੀਂ ਕੱਢਣੀ ਚਾਹੀਦੀ ਕਬੂਤਰ ਨੂੰ। ਜੇ ਆਹ ਚੀਜ਼, ਆਹ ਕਬੂਤਰ ਨਾ ਵਿੱਚ ਨੂੰ ਕਰਕੇ ਐਂ ਕਰਦਾ ਗਾ, ਸਮਝ ਲਓ ਕਬੂਤਰ ਅਣਫਿੱਟ ਆ।
ਦਾਣੇ ਅੱਜ ਇਹਨਾਂ ਨੂੰ ਫਿਰ ਦਾਣਾ ਦਾ ਕਰਕੇ ਵੀ ਨਾ ਹੋਵੇ ਹੈਂ।
ਨਹੀਂ, ਦਾਣਿਆਂ ਕਰਕੇ ਨਹੀਂ ਹੁੰਦਾ ਹੁੰਦਾ ਇਹ, ਕਬੂਤਰ ਦੀ ਅਣਫਿੱਟ ਹੁੰਦੀ ਆ ਗੱਲ, ਮੜੱਪਾਂ ਕਰਕੇ ਜ਼ਿਆਦਾ ਦਾ ਕਾਰਨ ਮੜੱਪਾਂ ਕਰ।
ਲਾਉਣ ਵਾਲੀ ਆ ਹੁਣ ਜਮਾਂ।
ਆਹ ਕਿਹੜੇ ਕਬੂਤਰਾਂ ਚੋਂ?
ਇਹ ਸਾਡੇ ਕੌਫੀ ਕਬੂਤਰ ਆ ਬਈ, ਇਹਨਾਂ ਚ ਬਖਤੂ ਵਾਲਿਆਂ ਚੋਂ ਗਾਂਹ ਪਾਏ ਵੇ ਜਿਹੜੇ, ਇਹ ਇਹੋ ਜਿਹੇ ਵੀ ਕੱਢਦੇ ਹੈਗੇ, ਐਂ ਬਣ ਜਾਂਦੇ ਮੁੜ ਕੇ ਇਹ।
ਠੀਕ ਆ। ਛੱਡੇ ਬਾਜੀ ਬੂਜੀ ਇਹਦੇ ਨਾਲ ਦੇ ਕਾਫੀ ਵਧੀਆ ਉੱਡਦੇ ਆ।
ਹਾਂ ਇਹ ਛੱਡੇ ਆ ਪੂਰੇ ਚੰਗੇ, ਜਾਂਦੇ ਵੀ ਨਹੀਂ ਇਹ ਵੀ
ਅੱਛਾ, ਲੋ ਨੂੰ ਵਧੀਆ ਨੇ।
ਪੂਰੇ। ਇਹ ਹੁਣ ਜਾਣੀ ਘੱਟ, ਮੈਂ ਤਾਂ ਨਾ ਜਦੋਂ ਕਬੂਤਰ ਜੇ ਨਿਕਲ ਗਏ ਸੀ ਆਪਣੇ, ਇਹ ਤੋਂ ਬਾਅਦ ਖਿਆਲ ਜਿਹਾ ਘਟਾਤਾ ਸੀ।
ਹੂੰ ਹੂੰ
ਫਿਰ ਉਹ ਜਿਹੜਾ ਮੁੰਡਾ ਆਪਾਂ ਕਹਿੰਦੇ ਵੀ ਬਾਹਰ ਗਿਆ ਵੇ ਇਟਲੀ ਅਰਸ਼, ਉਹਨੇ ਆਪਾਂ ਨੂੰ ਫਿਰ ਉਹ ਮੁੰਡੇ ਨਾਲ ਉਹਦੇ ਪਰਮਿੰਦਰ ਆ ਗਿਆ ਜਿਹੜੇ ਉਹ ਬਰਿੰਦਰ ਹੋ ਗਿਆ ਇੱਕ ਸਿੰਮੇ ਵਰਗੇ, ਉਹ ਕਹਿੰਦੇ ਵੀ ਚੱਲ ਕੋਈ ਨਹੀਂ ਯਾਰ।
ਉਹਨੇ ਦੁਬਾਰੇ ਸ਼ੌਂਕ ਪਾਤਾ। ਹੂੰ ਹੂੰ
ਉਹਨਾਂ ਨੇ ਮੈਨੂੰ ਬਥੇਰਾ ਕਿਹਾ ਵੀ ਫਲਾਂ ਵੀ ਆਪਾਂ ਹੋਰ ਲੈ ਲਾਂਗੇ, ਮੈਂ ਕਬੂਤਰ ਤਾਂ ਸਾਡੇ ਕੋਲੇ ਆਪਦੀ ਬਹੁਤ ਬੈਠੇ।
ਠੀਕ।
ਉਹ ਬੰਦਿਆਂ ਨੇ ਫੇਰ ਆਪਣਾ ਸ਼ੌਂਕ ਜਗਾਤਾ ਯਾਰ।
ਆਹ ਤੁਹਾਡੇ ਪਰਿਵਾਰ ਸਾਰੇ 'ਚ ਤਾਂ ਕਬੂਤਰ ਨੇ ਯਾਰ, ਹਨਾ?
ਹੂੰ ਆਹ ਚੌਧਰੀ ਵਾਲੇ ਛੱਡਿਆ ਸੀ ਇਹਦੇ, ਉਹ ਮੁੰਡੇ ਦੇ ਘਰੇ ਲੱਗਿਆ ਵਾ ਸੀ।
ਇਹ ਕਿਹੜੇ ਕਬੂਤਰਾਂ 'ਚੋਂ ਆ?
ਇਹ ਗੁਰਦੇਵ ਕੋਲੇ ਕਬੂਤਰਾਂ।
ਬਾਬੇ ਗੁਰਦੇਵ ਵਾਲਿਆਂ ਦਾ ਬਹੁਤ ਚੰਗਾ ਕਬੂਤਰ ਇਹਦਾ ਪੁਰਾਣਾ ਕਬੂਤਰ ਆ ਯਾਰ।
ਹੂੰ
ਆਹ ਤਾਂ ਨਸਲ ਨਹੀਂ, ਇਹ ਨਸਲ ਪੁਰਾਣੀ ਹੈ ਯਾਰ।
ਨਾ ਐਤਕੀ ਦਾ ਪੱਠਾ। ਹਾਂ ਆਹ ਨਸਲ ਪੁਰਾਣੀ ਹੈ।
ਆਹ ਆਹ ਨਸਲ ਤਾਂ ਹੈ ਨਹੀਂ, ਆਹ ਤਾਂ ਬਹੁਤ ਘੱਟ ਗਈ।
ਹੂੰ ਜੇ ਫਿਰ ਪਾਲੇ ਵਿੱਚ ਜਮੀ ਜਾਣੋਂ ਹਟ ਗਏ ਜਿਹੜੇ ਜਾਂਦੇ ਡੱਕਿਆਂ ਵਾਲੇ ਚ, ਉਹਨਾਂ ਚ ਪਾਏ।
ਆਹ ਦੇ ਆ ਆਹ ਬਾਹਲੀ ਘੈਂਟ ਨਸਲ ਸੀ ਬਾਬੇ ਗੁਰਦੇਵ ਦੀ। ਇੱਕ ਇਹ, ਇੱਕ ਗੁਲਾਬੀ ਅੱਖਾਂ ਵਾਲੇ, ਇਹ ਸਰੋਂ ਫੁੱਲੀਆਂ ਅੱਖਾਂ ਵਾਲੇ ਥੋੜ੍ਹੀਆਂ ਜਿਹੀਆਂ ਘੱਟ, ਉਹ ਗੁਲਾਬੀ ਅੱਖਾਂ ਵਾਲੇ ਸੀ। ਉਹ ਵੀ ਬਹੁਤ ਚੰਗੇ ਕਬੂਤਰ ਨੇ। ਗੁਲਾਬੀ ਅੱਖਾਂ ਵਾਲੇ ਤਾਂ ਟਾਵੇਂ ਬੰਦੇ ਕੋਲੇ ਹੋਣਗੇ ਕਬੂਤਰ ਉਹ, ਤੇ ਜਿਹੜਿਆਂ ਕੋਲੇ ਹੈਗੇ ਆ ਉਹ ਸਾਂਭੀ ਬੈਠੇ ਆ। ਇਹਦੀਆਂ ਅੱਖਾਂ ਬਾਹਲੀਆਂ ਖੂਬਸੂਰਤ ਆ, ਜੇ ਹੋਏ ਤਾਂ ਤੁਹਾਨੂੰ ਕਦੇ ਜ਼ਰੂਰ ਦਰਸ਼ਨ ਕਰਾਵਾਂਗੇ ਉਹ ਕਬੂਤਰਾਂ ਦੇ ਵੀ। ਆਹ ਵੀ ਪਿਓਰ ਨੇ ਬਾਈ ਬਾਬੇ ਗੁਰਦੇਵ ਵਾਲੇ, ਕਿਉਂਕਿ ਇੰਨਾ ਕੁ ਤਾਂ ਗਿਆਨ ਆਪਾਂ ਨੂੰ ਬਾਹਰ ਫਿਰ ਤੁਰ ਕੇ ਕਬੂਤਰ ਦੇਖ ਕੇ ਪਤਾ ਲੱਗ ਗਿਆ। ਆਹ ਕਿਹੜੇ ਕਬੂਤਰਾਂ ਦਾ?
ਇਹ ਬਈ ਸਾਡੇ ਜਿਹੜੇ ਬਖਤੂ ਵਾਲੇ ਹੈਗੇ, ਇਹ ਇਹ ਗਾਂਹ ਸਾਡੇ ਲਾਲ ਚੀਨਿਆਂ ਨਾਲ ਪਾ ਦਿੰਦੇ, ਦੋ ਦੋ ਐਂ ਕੱਢਦੇ ਆ ਫਿਰ।
ਠੀਕ ਹੈ, ਠੀਕ ਹੈ, ਟੋਪੀ ਵਾਲੇ ਆ।
ਇਹ ਇਹਦੀ ਭੈਣ ਬਾਗੀ ਸੀ ਇੱਥੋਂ ਬਈ, ਲਗੜ ਨੇ ਪਾੜਦੀ ਭਾਈ ਰੂਪੇ, ਸਾਢੇ ਛੇ ਵਜੇ ਪਾੜੀ ਵੀ ਉਵੇਂ ਢਾਂਗੇ ਚੜੀ ਉਹ।
ਅੱਛਾ, ਇਹ ਤਿਲਕ ਵਾਲੇ ਆ ਹੈਂ।
ਆ ਫੜਾ ਦੀ ਕੱਢ ਕੇ।
ਪਰ ਬਹੁਤ ਸੋਹਣੇ ਆ ਬਾਈ ਇਹਦੇ ਕਬੂਤਰੀ ਦੇ। ਲੈ ਕਬੂਤਰੀ ਆ ਇਹ, ਲੈ ਹੋਰ ਦਿਖਾ ਦੇ।
ਆ ਵੀ ਉਹ ਜਿਹੜਾ ਕਬੂਤਰ ਕੱਢ ਕੇ ਲੈ ਗਏ ਇੱਕ ਕਾਲ ਸਿਰਾ ਆਪਣਾ, ਇਹ ਵੀ ਉਹਦੀ ਧੀ, ਇਹਦੀ ਭੈਣ ਵੀ ਤਿੰਨ ਵਜੇ ਜਿੱਤੇ।
ਅੱਛਾ, ਠੀਕ ਹੈ। ਇਹ ਵੀ ਸ਼ਾਹ ਕੀ ਹੈ ਨਾ, ਇਹ ਡਾਈ ਵੇ ਬਾਜੀ, ਇਹ ਬਰੀਡ ਚ ਆਊਟ ਹੋ ਗਈ ਮਿੱਤਰਾ।
ਹਾਂ ਨਹੀਂ, ਇਹ ਤਾਂ ਰੱਖ ਲਈ ਸੀ,
ਇਹ ਆ
ਇਹ ਫਿਰ ਸਾਡੇ ਕੋਲੇ ਰਹਿ ਗਈ ਸੀ, ਇਹਦਾ ਭਾਈ ਵਗ ਗਿਆ ਸੀ ਸਾਡੇ ਕੋਲੋਂ ਬਾਜੀ ਤੋਂ।
ਲੈ, ਆਪ ਬਹੁਤ ਚੰਗੀ ਉੱਡਣਾ ਸੀ ਇਹਨੇ।
ਆਹ ਵੀ ਕਬੂਤਰ ਵੱਡਾ ਗੱਲ
ਇਹ ਵੀ ਗੱਲ ਨਾ ਹੂੰ ਬਹੁਤ ਚੰਗਾ। ਆਹ ਕਬੂਤਰ ਵੀ ਜੇ ਕਿਸੇ ਕੋਲ ਹੈਗਾ ਸਾਂਭ ਕੇ ਰੱਖ ਲਿਓ ਬਾਈ, ਬਹੁਤ ਚੰਗੇ ਕਬੂਤਰ ਨੇ ਇਹ। ਪੱਲੇ ਦੇਖੋ ਕੁਆਲਿਟੀ, ਥੋੜ੍ਹਾ ਝਾੜੇ ਪਏ ਵੇ ਬਾਈ ਕੋਲ, ਇੱਧਰਲਾ ਪੱਲਾ ਸਾਫ਼ ਪਿਆ ਗਾ, ਬਹੁਤ ਸੋਹਣਾ ਪੱਲਾ।
ਆ ਵੀ ਇਹਨਾਂ ਦੀ ਹੈ।
ਆਹ ਵੀ ਇਹਨਾਂ 'ਚ ਹੋਊ। ਹਾਂ, ਇਹ ਨੇੜੇ ਹੋ ਕੇ ਲੱਗਦੇ ਯਾਰ ਹੈਂ।
ਜੇ ਥੋੜ੍ਹੇ ਜਿਹੇ ਨੇੜੇ ਕਰ ਦਿੰਦੇ ਫਿਰ ਐਂ ਹੋਣ ਲੱਗ ਜਾਂਦੇ।
ਹਾਂ, ਇਹ ਤਾਂ ਮੈਂ ਤੈਨੂੰ ਪਹਿਲਾਂ ਹੀ ਕਹਿ ਤਾ, ਮੈਂ ਤਾਂ ਨੇੜੇ ਹੋ ਕੇ ਲੱਗਦੀ ਆ ਤਾਂ ਯਾਰ।
ਅੱਖਾਂ ਦੇਖ ਤੂੰ ਇਹਦੀਆਂ ਕਿੰਨੀਆਂ ਵਧੀਆ।
ਕੱਦ ਵੀ ਘਟਾ ਗਈ ਤੇ ਰੰਗ ਵੀ ਬਾਹਲਾ ਕਰ ਗਈ ਉਹਦਾ। ਆਹ ਤਾਂ ਬਾਹਲੀ ਚੰਗੀ ਆ, ਨਜਾਇਜ਼ ਕਢਾ ਗਿਆ ਤੂੰ ਇਹਨੂੰ, ਹੋਰ ਕਬੂਤਰਾਂ 'ਚ ਪਾ ਕੇ ਦੇਖੀ ਬਾਹਲੇ ਭੈੜੇ ਉੱਡਣਗੇ।
ਹਾਂ ਹੁਣ ਪਾਈ ਵੀ ਆ, ਬੱਚੇ ਕੱਢੀ ਬੈਠੀ ਆ। ਵੀ ਇਹਨਾਂ ਦੀ ਹੈਗੀ।
ਹੂੰ
ਇਹ ਖੱਟੀਆਂ ਨੇ, ਪੀਲੇ ਸਰੋਂ ਫੁੱਲੀਆਂ ਦੀਆਂ ਅੱਖਾਂ ਕਰ ਗਈ।
ਅੱਛਾ, ਹਾਂ, ਸਰੋਂ ਫੁੱਲੀਆਂ ਕਰ ਗਈ ਹੈ ਨਾ, ਨਾ ਪੀਲੀਆਂ ਨਾ ਖੱਟੀਆਂ, ਬਹੁਤ ਚੰਗੀ।
ਆਹ ਜਮਾ ਹਰੀਆਂ ਗੀਆਂ, ਕਾਲੀ ਨੋਕ ਵਾਲੀ, ਇਹਨਾਂ ਦੀਆਂ ਕਾਲੀਆਂ ਵਾਲਿਆਂ ਦੀ।
ਠੀਕ ਆ। ਇਹ ਹਰੀਆਂ ਕਿਵੇਂ ਕਰ ਗਈ ਫਿਰ ਇਹ?
ਇਹ ਵਿੱਚ ਕੱਢਦੇ ਹਰੀਆਂ ਦੇ, ਗੋਲੇ ਵੀ ਕੱਢਦੇ ਹਰੀਆਂ ਦੇ ਜਮਾ ਨੀਲੇ ਚਿੱਟੇ ਸਿਰਾਂ ਦੇ ਗੱਲੇ।
ਅੱਛਾ, ਨੀਲੇ ਕਬੂਤਰ। ਅੱਛਾ,
ਹੂੰ
ਕਿਹੜੇ ਕਬੂਤਰਾਂ ਦੀ ਆ ਇਹ?
ਇਹ ਪੁੰਨੂ ਵਾਲਿਆਂ ਦੀ ਆ।
ਠੀਕ ਹੈ, ਬਾਬੇ ਪੁੰਨੂ ਵਾਲਿਆਂ ਦੀ। ਇਹਦੀ ਇਹ ਅੱਖਾਂ 'ਚ ਕਮਲ ਜਮਾ ਹਰੀਆਂ ਨੇ ਦੇਖ, ਕਿਆ ਬਾਤ ਆ ਯਾਰ, ਕਿੰਨੀ ਸੋਹਣੀ ਭਮਕ ਆ ਹਰੀਆਂ ਅੱਖਾਂ ਦੀ। ਲੈ ਬਾਈ।
ਆਹ ਉਹਨਾਂ ਦਾ ਆਈ ਵੀ ਆ, ਇਹ ਵੀ ਹਜ਼ਾਰ ਵਾਲੇ ਕਬੂਤਰਾਂ ਦੀ, ਕੋਟਲੀ ਵਾਲਿਆਂ ਦੀ।
ਅੱਛਾ, ਇਹ ਵੀ ਉਹਨਾਂ ਤੋਂ ਆਈ ਹੋਈ ਕਬੂਤਰ। ਆਹ ਬਾਹਲੀ ਚੰਗੀ ਕਬੂਤਰੀ ਆ ਓਏ ਬਾਬੇ ਦੀ, ਸਿਰਾ ਹੀ ਹੋਇਆ ਪਿਆ ਤਾਂ।
ਬਹੁਤ ਸੋਹਣੀ ਕਬੂਤਰੀ ਆ ਬਾਈ ਆ। ਉਹਦਾ ਰੰਗ ਭਾਗੀ ਲਾ ਦੂ ਜਿਹਦੇ ਕੋਲੇ ਗਿਆ ਇਹਦਾ ਬੱਚਾ। ਲੈ, ਇਹਨਾਂ ਦੇ ਪੈਰ ਸਾਹਮਣੇ ਸੰਤਰੀ ਜਿਹੇ ਪੈਰ ਨੇ।
ਇਹ ਆਹ ਵਾਲੇ ਉੱਡੇ ਬਈ ਸਾਡੇ ਜਾ ਕੇ ਬਬਲੀ ਕੋਲੇ, ਰਾਪਰ ਵਾਲੇ ਕੋਲੇ।
ਇਹ ਕਿਹੜੇ ਕਬੂਤਰਾਂ ਦੀ ਆ?
ਇਹ ਵੀ ਜਿਹੜੇ ਹਿੱਕਾਂ ਵਾਲੇ ਪੁੰਨੂ ਵਾਲੇ, ਇਹਨਾਂ 'ਚ ਥੋੜ੍ਹੀ ਕਾਕੇ ਕਾਲੇ ਕਬੂਤਰਾਂ ਦੀ ਆ।
ਠੀਕ ਹੈ,
ਭਾਗ ਦੀ ਪੁਰਾਣੀ ਕਬੂਤਰੀ ਕਾਦਰੀ ਛੱਡੀ ਹੋਈ ਸੀ ਕਾਕੇ ਦੇ ਪਿਓ ਦੀ ਸਾਡੇ ਪਿੰਡ, ਉਹਦਾ ਕਿਤੇ ਰਹਿ ਗਈ ਸੀ, ਉਹਦਾ ਵਿੱਚ ਕੁਛ ਪਰਸੈਂਟ ਇਹਨਾਂ ਦੇ ਅੰਸ਼ ਹੈਗਾ ਗਾ।
ਠੀਕ ਹੈ, ਠੀਕ ਹੈ। ਇਹ ਪੁ- ਬਾਬੇ ਪੁੰਨੂ ਵਾਲੇ ਦੇ ਬਾਈ ਕਾਕੇ ਵਾਲੇ ਆ।
ਪੁੰਨੂ ਵਾਲੇ ਤੇ ਕਾਕੇ ਵਾਲੇ ਕੁਛ ਪਰਸੈਂਟ ਇਹਦੇ 'ਚ ਹੈਗਾ ਗਾ, ਦਸ ਪੈਸੇ ਖੂਨ ਤੇ ਵੀ ਡਾਣ ਵੀ ਵਧੀਆ ਇਹਨਾਂ ਦੀ, ਇਹ ਜਾਂਦੇ ਨਹੀਂ ਗੇ, ਇਹ ਵੀ ਨਹੀਂ ਜਾਂਦੇ ਜਮੇ।
ਠੀਕ ਹੈ। ਡਾਣ। ਠੀਕ ਹੈ।
ਇਹ ਬਬਲੀ ਕੋਲੇ ਬਹੁਤ ਉੱਡੇ, ਹਰਜੀਤ ਕੇ ਚੌਕੇ ਵਾਲਿਆਂ ਕੋਲੇ, ਇਹਨਾਂ ਦੇ ਵੱਡੇ ਕਬੂਤਰ ਗਏ ਵੇ ਆ, ਉਹਨਾਂ ਕੋਲੇ ਬਹੁਤ ਉੱਡੇ।
ਪੈਰ ਬਹੁਤ ਮੋਟੇ ਆ ਇਹਦੇ। ਅੱਛਾ,
ਆਹ ਜਮਾ ਉਹਦੀ ਹੈ ਬਈ ਡੱਬੇ ਦੀ, ਇਹ ਰੱਖੀ ਵੀ ਸਾਡੇ।
ਇਹ ਵੀ ਕਾਕੇ ਵਾਲਿਆਂ ਦੀ ਆ ਵੀ ਬਾਈ ਕਾਕ,
ਹਾਂ, ਇੱਕ ਹੋਰ ਸੀ ਸਾਡੇ ਕੋਲ, ਉਹ ਭਾਗ ਵਾਲਿਆਂ ਚੋਂ ਸ਼ਾਹ ਅੱਖੀ, ਉਹ ਪਿਓਰ ਕਰਕੇ ਉਹਦੇ ਨਾਲ ਲਾ ਕੇ ਫੇਰ ਕੱਢ ਕੇ
ਇਹ ਬਾਈ ਕਾਕੇ ਵਾਲਿਆਂ ਦੀ ਆ ਜਮਾਂ ਪਿਓਰ। ਲੈ ਵੀਰੇ,
ਆਹ ਵੀ ਲਾਉਂਦਾ ਵਾਲੇ ਕਬੂਤਰ ਥੋੜ੍ਹੇ ਜਿਹੇ।
ਆਈ ਬਾਈ।
ਹਾਂ, ਇਹੋ ਜਿਹੇ ਭਾਈ ਸਾਹਿਬ ਕਾਲੇ ਕਬੂਤਰ ਉਹੀ ਜਾਣੀ ਆਹ ਚੀਜ਼ਾਂ ਜਿਹੀਆਂ ਨੇ ਸਾਰੇ ਬਹੁਤ ਡਾਵੇ।
ਹਾਂ, ਇਹ ਰਾਜਨ ਵਾਲੇ, ਰਾਜਨ ਵਾਲੇ ਵੀ ਕਹਿ ਦਿੰਦੇ ਆ ਬੰਦੇ ਵਿੱਚ।
ਹਾਂ, ਆਹ ਕਹਿ ਦਿੰਦੇ ਇਹਨਾਂ ਨੂੰ ਬਈ ਆ ਕੇ ਆਮ ਕਈ ਬੰਦੇ
ਹੂੰ, ਬਹੁਤ ਸ਼ਾਨਦਾਰ ਕਬੂਤਰ ਆ ਬਾਈ। ਚੰਗੀ ਚੀਜ਼ ਨੂੰ ਤਾਂ ਯਾਰ ਸਲਾਹ ਹੀ ਜਾਂਦਾ ਹੁੰਦਾ ਹਨਾ।
ਆ ਵੀ ਇਹਨਾਂ 'ਚ।
ਉਹ ਬਾਹਲਾ ਚੰਗਾ ਇਹਦੇ ਨਾਲ
ਪਹਿਲਾਂ ਗਿਆ ਜਿਹੜਾ
ਹੈ। ਹਾਂ, ਉਹ ਬਾਹਲਾ ਚੰਗਾ ਇਹਦੇ ਨਾਲ ਇਹ।
ਇਹ ਆ ਬਈ ਕੌਫੀ ਜਿਹੜੇ ਪੂਰੇ ਆ ਸਾਡੇ ਗਾਹਾਂ, ਜਦੋਂ ਇਹ ਪੁੰਨੂ ਵਾਲਿਆਂ ਚ ਪਾ ਦਿੰਦੇ ਆ ਬਈ। ਆਹ ਵੱਡਾ ਕਬੂਤਰ ਆ,
ਹੂੰ,
ਇਹਦਾ ਪਿਓ ਜਿੱਤਿਆ ਵਾ ਸੀ, ਇਹ ਰੱਖ ਲਿਆ ਰੋਕ ਕੇ ਵੱਡਾ ਇਹ। ਤੇ ਇਹਦਾ ਪਿਓ ਗਿਆ ਲਾਲ ਕੋਲੇ, ਮਲੇਰਕੋਟਲੇ ਵਾਲੇ ਕੋਲੇ, ਉਹਦੇ ਘਰੇ ਹੀ ਉਹ ਹੋਇਆ ਹੈਗਾ ਲਾਲ ਚੀਨਾ।
ਠੀਕ ਆ।
ਬਹੁਤ ਵੱਡਾ ਵਾ ਸੀ, ਸੱਤ ਸਾਢੇ ਸੱਤ ਸੱਤ ਵਜੇ ਘਰੇ ਬਹਿੰਦਾ ਸੀ ਬਈ, ਸੱਤ ਵਜੇ ਛੱਡ ਕੇ। ਤੇ ਉਹ ਆ ਇਹ।
ਹੂੰ, ਪੂਛਾਂ
ਆਹ
ਪੂਛਾਂ ਕੌਫੀ ਹੈ, ਉਹ ਚਿੱਟੀ ਹੈ। ਇਹ ਵੀ ਇਹਨਾਂ ਚੋਂ ਹੀ ਆ।
ਹਾਂ, ਇਹਦੀ ਆ ਬਈ ਇਹ ਸਾਰੇ ਰੱਤੇ ਰੁੱਤੇ ਜਿਹੜੇ ਕੱਢਦਾ ਇਹ ਆਪਣੇ ਕੋਲ ਆਹ ਕਬੂਤਰ ਦੇ।
ਠੀਕ ਹੈ। ਕਿਹਦੇ ਆਹ ਕਬੂਤਰ ਦੇ ਆ?
ਹਾਂ, ਕਬੂਤਰੀ ਇਹਦੇ ਨਾਲ ਲਾਲ ਚੀਨਾ।
ਇਹਦੇ ਨਾਲ ਕਬੂਤਰੀ ਕਿਹੜੀ ਪਾਈ ਵੀ ਆ? ਲਾਲ ਚੀਨੀ।
ਆਹ ਵੀ ਕੱਢਦੇ ਆ ਬਈ ਪੁੰਨੂ ਵਾਲੇ ਜਮਾ ਕਾਲ।
ਇਹ ਇਹ ਵੀ ਪੁੰਨੂ ਵਾਲਿਆਂ ਦੀ ਹੈ।
ਹਾਂ, ਇਹ ਤੋਂ ਖੱਟੀਆਂ ਵਾਲੇ ਨੇੜੇ ਕਰ ਦਿੰਦੇ ਆ, ਉਹ ਕੱਢਦੇ ਆ ਇਹ।
ਠੀਕ ਹੈ, ਠੀਕ ਹੈ। ਛੱਡਦੇ ਹੋ ਫਿਰ ਕਾਲਾ ਰੰਗ ਬਾਜੀ ਤਾਂ ਨਹੀਂ ਛੱਡਿਆ ਕਦੇ?
ਯਾਰ ਪਹਿਲੀ ਗੱਲ ਤਾਂ ਕੱਢਦੇ ਹੀ ਘੱਟ ਆ ਇਹ, ਟਾਮਾ ਟਾਮਾ ਕੱਢਦੇ ਆ।
ਹੂੰ, ਰੱਖ ਲੈਂਦੇ ਹੋ।
ਹਾਂ, ਇੱਕ ਛੱਡਿਆ ਸੀ ਅਸੀਂ ਜਿਹੜਾ ਸਰੀਰ ਵਾਲੇ ਸਾਡਾ ਉੱਤੇ ਹੀ ਰਹਿ ਗਿਆ ਸੀ, ਉਹ ਬੁਰਜ ਵਗ ਗਿਆ ਸੀ ਦੂਜੇ ਦਿਨ।
ਹੂੰ, ਜਿੱਤ ਕੇ।
ਹਾਂ,
ਹੂੰ ਹੂੰ ਬਹੁਤ ਚੰਗਾ।
ਆਹ ਮਿਕਸ ਆ ਲਾਲ ਵਾਲਾ ਤਾਂ ਹੀ ਇਹ ਰੰਗ ਦੋ ਰੰਗਾ ਜਿਹਾ ਹੋ ਜਾਂਦਾ।
ਹੂੰ,
ਤਾਈਂ ਅੱਖਾਂ ਹੀ ਕੱਢੀਆਂ ਨੇ ਉਹ ਪੁੰਨੂ ਵਾਲਾ ਬਲੱਡ ਕਰਕੇ।
ਹੂੰ ਹੂੰ।
ਨਹੀਂ, ਇਹਨਾਂ ਦੀਆਂ ਗੂੜੀਆਂ ਵਾਲੀਆਂ।
ਆ ਵੀ ਇਹਨਾਂ ਦਾ ਹੀ ਆ।
ਹੂੰ।
ਕਬੂਤਰੀ ਆ ਇਹ?
ਕਬੂਤਰੀ ਆ।
ਕਢਾਏ ਇਹਦੇ ਬੱਚੇ?
ਕਿਹੜੇ?
ਇਹਦੇ ਬੱਚੇ ਕਢਾਏ ਆ?
ਇਹਦੇ ਕਢਾਏ ਆ।
ਕਿਵੇਂ ਉੱਡੇ ਆ?
ਵਧੀਆ ਉੱਡਦੇ। ਬੱਚੇ ਹੁੰਦੇ ਤਾਂ ਡਾਣ ਘੱਟ ਹੀ ਕਰਦੇ ਤੇ ਬਾਕੀ ਪੱਧਰ ਰਹਿ ਕੇ ਉੱਡਦੇ ਆ ਇਹ।
ਬੱਚੇ ਹੁੰਦੇ ਤਾਂ ਬਈ ਯਾਰ ਦਸ ਵਜੇ ਤੱਕ ਹੀ ਉੜ ਉਦੋਂ ਬਾਅਦ ਕੱਢਦੇ ਆ ਕੇ ਮੇਰੇ ਕੋਲ ਉੱਡੇ ਆ।
ਹੂੰ। ਆਹ
ਇਹ ਗੱਲ ਨਾ
ਠੀਕ ਆ।
ਉਹਦਾ ਭਾਈ ਆ ਇਹ, ਜਿਹੜੀ ਤਾਂ ਤੂੰ ਕਬੂਤਰੀ।
ਹੂੰ, ਬਹੁਤ ਸ਼ਾਨਦਾਰ। ਲੈ ਧੰਨਵਾਦ ਬਾਈ ਸਾਰੇ ਭਰਾਵਾਂ ਦਾ, ਤੇ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਚੈਨਲ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।